ਲੈ ਵੀ ਮਿੱਤਰਾ, ਅੱਜ ਆਪਾਂ ਉਹ ਪਿੰਡ 'ਚ ਨਹੀਂ ਜਾਣਾ ਹੈਗਾ। ਉੱਥੇ ਆਪਾਂ ਮੇਮਣਾ ਚੱਕਿਆ ਸੀ ਉਸ ਦਿਨ, ਤੇ ਆਪਣੇ ਮਗਰ ਉੱਥੋਂ ਦੇ ਸਰਪੰਚ ਵੀ ਲੱਗੇ ਹੋਏ ਆ ਤੇ ਉਹਨਾਂ ਨੇ ਪੁਲਿਸ ਨੂੰ ਇਤਲਾਹ ਕੀਤੀ ਹੋਈ ਹੈਗੀ।
ਨਾ ਨਾ। ਉਹ ਕਿਧਰੇ ਕਿਤੇ ਕੁੱਟ ਨਾ ਪਵਾ ਛੱਡੇ,
ਉਸਤਾਦ, ਮੈਨੂੰ ਨਹੀਂ ਪਤਾ, ਮੈਂ ਤੇ ਅੱਜ ਬਿੱਲਾ ਖਾਣਾ ਉਸਤਾਦ।
ਅੱਜ
ਉਸਤਾਦ,
ਕਿਧਰੇ ਕੁੱਟ ਨਾ
ਅੱਜ
ਅੱਜ ਠੰਡ
ਪਵਾ।
ਮੌਸਮ ਹੋਇਆ ਪਿਆਗਾ ਵਧੀਆ ਤੇ ਅੱਜ ਬਿੱਲਾ ਜ਼ਰੂਰ ਫੜ ਕੇ ਲੈ ਕੇ ਜਾਣਾਗਾ ਆਪਾਂ, ਠੀਕ ਆ ਨਾ?
ਵਗਦੀ ਹੈ।
ਮੈਂ ਮੈਨੂੰ ਕਿਤੇ ਲੱਗਦਾ ਕੋਈ ਬਿੱਲਾ ਕੱਛੂ ਅੱਜ ਫਾਸ ਜੇ ਕੇਰਾਂ।
ਉਸਤਾਦ, ਅੱਜ ਤੂੰ ਚੇਲੇ ਦਾ ਦੇਖੇਂਗਾ ਵੀ ਕਿੰਨਾ ਤੇਰੇ ਦਾ ਚੇਲੇ ਦਾ ਜਿਗਰਾ।
ਤੇ ਆਪਣਾ ਕੁੱਤਾ ਉਹ ਪਿੰਡ 'ਚ ਮੈਂ ਆਪਦੇ ਦੋਸਤਾਂ ਤੋਂ ਮੰਗਿਆ ਹੋਇਆਗਾ ਤੇ ਆਪਾਂ ਕੁੱਤਾ ਲੈ ਕੇ ਚੱਲਾਂਗੇ ਉੱਥੋਂ।
ਠੀਕ ਹੈ ਉਸਤਾਦ।
ਕੋਈ ਗੱਲ ਨਹੀਂ, ਕੋਈ ਗੱਲ ਆ। ਤੁਰਿਆ ਚੱਲ, ਕਿਧਰੇ ਮੀਂਹ ਨਾ ਆ ਜਾਵੇ।
ਮੀਂਹ ਆਉਣ ਵਾਲਾ ਹੋਇਆ ਪਿਆਗਾ ਤੇ ਮਾੜਾ ਜਿਹਾ ਜਲਦੀ ਜਾ ਕੇ ਕੋਈ ਬਿੱਲਾ ਬੁੱਲਾ ਦੇਖੀਏ।
ਔਰ ਅੱਜ ਅੱਜ ਚੂਹੇ ਦੌੜੀ ਜਾਂਦੇ ਆ ਢਿੱਡ 'ਚ।
ਉਸਤਾਦ, ਗੋ ਗੂ ਨਹੀਂ ਚੱਲਦੀ ਕੋਈ।
ਉਹ ਗੋ ਚੱਲੂਗੀ।
ਉਹ ਯਾਰ, ਨਾ ਤਾਂ ਤੁਸੀਂ ਕੋਈ ਕੱਛੂ ਫੜਦੇ ਹੋ ਤੇ ਨਾ ਤੁਹਾਡੇ ਤੋਂ ਕੋਈ ਬਿੱਲਾ ਫੜਿਆ ਜਾਂਦਾ। ਉਹ ਜਿਹਾ ਯਾਰ ਉਸਤਾਦ ਹੋਇਆ ਪਿਆ, ਹੁਣ ਮੈਂ ਕੀ ਆਖਾਂ ਯਾਰ ਉਸਤਾਦ ਨੂੰ।
ਉਸਤਾਦ, ਉਸਤਾਦ, ਜਿੱਥੇ ਮੈਂ ਪਹਿਲਾਂ ਰਹਿੰਦਾ ਰਿਹਾ ਉੱਥੇ ਤੀਰ ਮਾਰ ਕੇ ਗੋ ਲਟਾ ਦਿੰਦੇ ਸੀ।
ਉਹ ਯਾਰ, ਐਵੇਂ ਨਾ ਗੱਲਾਂ ਮਾਰੀ ਜਾਓ ਤੁਸੀਂ, ਸੋਥੋਂ ਮੈਨੂੰ ਪਤਾ ਕੋਈ ਬਿੱਲਾ ਨਹੀਂ ਫੜਿਆ ਜਾਂਦਾ। ਅੱਜ ਦੇਖਾਂਗੇ ਕਿਹੜਾ ਬੰਦਾ ਬਿੱਲਾ ਫੜ ਕੇ ਲੈ ਕੇ ਆਉਂਦਾਗਾ।
ਉਸਤਾਦ, ਜਿਹਨੇ ਅੱਜ ਬਿੱਲਾ ਫੜਿਆ ਉਹਨੂੰ ਬਾਟੀ ਮੀਟ ਦੀ ਵੱਧ ਦੇਵਾਂਗੇ।
ਉਹ ਯਾਰ, ਤੁਸੀਂ ਗੱਲੀਆਂ ਗੱਲਾਂ ਮਾਰੀ ਜਾਓਗੇ ਕਿ ਕੋਈ ਬਿੱਲਾ ਖਵਾਓਗੇ ਵੀ ਕਿ ਨਾ?
ਆਓ ਗੁਰੂ ਨੂੰ ਭੁੱਲ ਗਿਓ।
ਉਸਤਾਦ, ਤੇਰੀ ਗੱਲ ਕਰਦੇ ਆ, ਤੂੰ ਹੀ ਬਿੱਲਾ ਫੜਨਾ ਉਸਤਾਦ।
ਉਹ ਮੈਂ ਬਥੇਰੇ ਬਿੱਲੇ ਫੜਦਾ ਰਿਹਾ, ਲਾਠੀ ਵੀ ਉਹੀ ਓ ਆ।
ਅੱਛਾ ਉਸਤਾਦ, ਇਹ ਲਾਠੀ ਅੱਜ ਉਸਤਾਦ ਮੈਨੂੰ ਦੇ ਦੀ ਤੂੰ।
ਓਏ, ਮੇਰੀਆਂ ਸੋਟੀਆਂ ਸੂਟੀਆਂ ਸਾਂਭ ਕੇ ਰੱਖੀਆਂ ਨੇ ਕਿ ਨਾ?
ਇਹ ਨਹੀਂ ਮਿਲਣੀ।
ਬਾਈ ਜੀ, ਰੋਟੀ ਤੇ ਇਹ ਰਹੀ।
ਅੱਜ ਮੈਂ ਬਿੱਲਾ ਲੰਘਣ ਨਹੀਂ ਦਿੰਦਾ, ਤੁਸੀਂ ਵੀ ਆਖੋਗੇ ਅੱਜ ਵੀ ਚੇਲਾ ਬਹੁਤ ਤਕੜਾ, ਨਵਾਂ ਚੇਲਾ ਪਟਿਆਗਾ।
ਮੈਨੂੰ ਮੈਨੂੰ ਮੌਸਮ ਖਰਾਬ ਲੱਗਦਾ ਈ।
ਮੌਸਮ ਵਧੀਆ ਠੰਡਾ ਹੋਇਆ ਪਿਆਗਾ। ਅੱਜ ਆਪਾਂ ਨਵੇਂ ਪਿੰਡ 'ਚ ਜਾਣਾਗਾ ਤੇ ਇੱਥੇ ਨਾ ਕਿਤੇ ਗਾਲਾਂ ਪਵਾ ਦਿਓ ਕਿਸੇ ਤੋਂ। ਜਦੋਂ ਬਿੱਲਾ ਮਾਰ ਲਿਆ, ਨਾਲ ਦੀ ਨਾਲ ਬਗਲੀ 'ਚ ਪਾ ਕੇ ਉਹਦੀ ਟੱਪ ਚੱਲਿਓ।
ਓਏ ਓਏ।
ਲੈ ਚੇਲਿਆ, ਟਿਕਾਣਾ ਤੇ ਆ ਗਿਆ।
ਲੈ ਵੀ ਮਿੱਤਰੋ, ਆਪਣਾ ਪਿੰਡ ਆ ਗਿਆ ਜਿੱਥੇ ਆਪਾਂ ਜਾਣਾਗਾ ਤੇ ਅੱਜ ਆਪਣਾ ਸ਼ਿਕਾਰ ਟੱਪਣਾ ਨਹੀਂ ਚਾਹੀਦਾ ਸੁੱਖਾ।
ਨਹੀਂ ਉਸਤਾਦ, ਅੱਜ ਤੇ ਹੱਲਾ ਬੋਲ ਦੂੰ ਮੈਂ ਬਿੱਲੇ ਤੇ। ਬਸ ਕੁੱਤਾ ਸਹੀ ਹੋਣਾ ਚਾਹੀਦਾ ਉਸਤਾਦ।
ਇਹ ਪਿੰਡ ਵਾਲੇ ਬੰਦੇ, ਇਹ ਬੰਦੇ, ਗੱਲ ਸੁਣੋ ਮੇਰੀ, ਇਹ ਬੰਦੇ ਵੀ ਪਿੰਡ ਵਾਲੇ ਹੈ ਨਹੀਂ ਐਨੇ ਵਧੀਆ, ਇਹ ਆਪਾਂ ਨੂੰ ਅੱਜ ਕਿਤੇ ਫੜ ਕੇ ਕੁੱਟ ਨਾ ਦੇਣ।
ਓਏ ਕੁੱਤਾ ਵੀ ਸਹੀ ਮਿਲ ਜੇ।
ਨਹੀਂ ਉਸਤਾਦ।
ਜਦੋਂ ਬਿੱਲਾ ਮਾਰ ਲਿਆ, ਨਾਲ ਦੀ ਨਾਲ ਆਪਾਂ ਇੱਥੋਂ ਟੱਪ ਚੱਲਿਓ।
ਟੱਪ ਚੱਲੇ ਮੈਨੂੰ ਇੱਧਰ।
ਆਪਾਂ ਇੱਥੇ ਹੀ ਲਾਉਣਾਗਾ ਮੋਟਰਸਾਈਕਲ।
ਉਸਤਾਦ ਰੋਕ।
ਪੰਦਰਾਂ ਨੇ ਕੁੱਤਾ ਦਾ ਮੰਗਾ ਲਿਆ ਯਾਰ, ਆਪ ਪਤਾ ਨਹੀਂ ਆਏ ਆ ਕਿ ਨਾ।
ਆ ਬੜਾ।
ਆਓ ਖੜੇ ਐ।
ਉਸਤਾਦ, ਆਪਾਂ ਇੱਥੇ ਬੈਠ ਜੀਏ।
ਉਹ ਬੰਦਾ ਆਉਂਦਾ ਹੀ ਹੋਣਾ ਆਪਣਾ ਅੱਗੇ ਕੁੱਤਾ ਲੈ ਕੇ।
ਕੁੱਤਾ ਭੈੜਾ ਤਾਂ ਨਹੀਂ ਮੰਗਾਇਆ ਜਿਆਦੇ, ਕਿਤੇ ਆਪਦੀ ਲੱਤ ਫੜ ਲੇ।
ਉਹ ਕੁਛ ਨਹੀਂ ਹੁੰਦਾ, ਤੁਸੀਂ ਆ ਜਾਓ ਕਿਹੜਾ ਬੰਦਾ ਆਉਂਦਾ ਹੀ ਹੋਣਾ ਆਪਣਾ ਕੁੱਤਾ ਲੈ ਕੇ।
ਠੀਕ ਹੈ ਉਸਤਾਦ,
ਬਹਿ ਜਾ ਕੇਰਾ।
ਬੈਠ ਜਾਓ ਇੱਥੇ। ਉਸਤਾਦ,
ਉਸਤਾਦ ਲੱਗਦਾ ਕੁੱਤੇ ਵਾਲਾ ਆ ਗਿਆ ਜੀ।
ਉਸਤਾਦ ਕੱਛੂ ਕੁੱਛੂ ਵੀ ਹੋਣਾ ਇੱਥੇ।
ਉਹ ਕੱਛੂ ਨਹੀਂ ਫੜਨ ਦਿੰਦੇ।
ਉਹ ਹੋਰ ਬਈ ਕੀ ਹਾਲ
ਉਸਤਾਦ,
ਓਏ ਆ ਆ ਗਿਆ
ਮਿੱਤਰੋ?
ਕੁੱਤਾ ਹੀ ਬੜਾ ਭੈੜਾ
ਉਹ ਕਿਵੇਂ
ਕੁੱਤਾ ਲੈ ਕੇ ਆਪਣਾ ਬੰਦਾ।
ਲਈ ਫਿਰਦਾ ਉਸਤਾਦ, ਕਿਤੇ ਵੱਢ ਬੁੱਢ ਵੀ ਨਾ ਲਵੇ।
ਉਹ ਨਾ ਨਾ, ਇਹ ਨਹੀਂ ਵੜਦੀ।
ਉਹ ਨਹੀਂ ਵੜਦਾ ਨਹੀਂ ਹੈਗਾ, ਆਪਣੇ ਹੀ ਦੋਸਤ ਹੈਗਾ ਇਹ ਕੁੱਤਾ, ਫੜੋ ਇਹਦੇ ਤੋਂ।
ਲੈ,
ਉਸਤਾਦ, ਮੈਨੂੰ ਡਰ ਲੱਗਦਾ ਇਹਦੇ ਤੋਂ,
ਉਹ ਨਹੀਂ ਯਾਰ, ਕੁੱਤਾ ਦੇਖ ਤੂੰ ਕਿੰਨਾ ਤਕੜਾ ਕੁੱਤਾ ਮੰਗਾਇਆ ਆਪਾਂ, ਫੜ ਇਹਦੇ ਤੋਂ।
ਉਹ ਨਹੀਂ ਵੜਦੀ, ਆਪਣੀ ਕੁੱਤੀ ਬਹੁਤ ਸਿਆਣੀ ਹੈ ਨਾ।
ਪਰ ਇਹਨੇ ਮੇਰਾ ਢਿੱਡ ਭਰਨਾ ਬਿੱਲਾ ਫੜ ਕੇ। ਚੱਲ ਫੜ ਹੀ ਲੈਨੇ ਆਂਗੇ।
ਚੱਲ ਠੀਕ ਆ ਨਾਥਾ, ਚੱਲਦਾ ਮੈਂ ਤਾਂ।
ਚਲੋ ਚਲੋ ਚੱਲਦੇ ਆ, ਠੀਕ ਆ, ਫੇਰ ਮਿਲਦੇ ਆ ਕਦੇ।
ਆ ਜਾਓ।
ਉਸਤਾਦ, ਇਹ ਤੇ ਘੜੀਸ ਦੀ ਵਾਲੀ ਆ।
ਚੱਲ ਚੱਲ, ਕੱਟ ਦੇ, ਕੱਟ ਦਿਆ ਕਰਨਾ ਉਹਦੀ, ਕੱਟ ਕੇ ਹੁਣ।
ਇਹ ਉਸਤਾਦ ਟੋਬੇ 'ਚ ਨਾ ਡਿੱਗ ਪਏ। ਉਸਤਾਦ, ਅੱਜ ਤਾਂ ਆਪਣਾ ਮੋਟਰਸਾਈਕਲ ਲੌਕ ਕਰਤਾ ਉਸਤਾਦ।
ਮੋਟਰਸਾਈਕਲ ਲੌਕ ਕਰਤਾ, ਕੋਈ ਨਹੀਂ ਛੇੜਦਾ ਉਹਨੂੰ।
ਚੱਲ ਚੱਲੀਏ, ਮੌਸਮ ਜਿਹਾ ਵੀ ਠੀਕ ਨਹੀਂ ਲੱਗਣ ਡਿਆ।
ਉਸਤਾਦ, ਉਸਤਾਦ ਪਿੱਛੇ ਰਹਿੰਦਾ ਉਸਤਾਦ, ਮੌਸਮ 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 ਕਰੀ ਜਾਂਦਾ।
ਉਹ ਉਸਤਾਦ ਯਾਰ ਅੱਜ ਪਤਾ ਲੱਗ ਜੂ, ਪਹਿਲਾਂ ਤੂੰ ਬਿੱਲਾ ਕੋਈ ਫੜਿਆ ਕਿ ਨਾ ਕੇ ਗੱਲਾਂ ਗੱਲਾਂ ਵਾਲਾ ਹੀ ਆ।
ਉਸਤਾਦ ਨੇ ਭੁੱਖੇ ਬਹੁਤ ਮਾਰੇ ਆ।
ਬਿੱਲੇ ਨੂੰ ਤੇ ਗਲ ਤੋਂ ਫੜ ਲਏ।
ਦੇਖ ਲਓ, ਮੈਂ ਦੂਜੀ ਪਾਰਟੀ ਛੱਡ ਕੇ ਤੁਹਾਡੇ ਨਾਲ ਰਲਿਆਂਗਾ, ਕਿਤੇ ਕੋਈ ਬਿੱਲਾ ਵੀ ਨਾ ਤੁਸੀਂ ਫੜ ਕੇ ਲੈ ਕੇ ਚੱਲੋ ਅੱਜ।
ਓਏ ਕਾਹਨੂੰ ਟੈਨਸ਼ਨ ਕਾਹਨੂੰ ਲੈਣਾ, ਉਸਤਾਦ ਨੇ ਬੜੇ ਬੜੇ ਬਿੱਲੇ ਫੜੇ ਨੇ।
ਇਸ ਪਿੰਡ 'ਚ ਬਿੱਲੇ ਬਹੁਤ ਆ, ਮੈਨੂੰ ਕਿਸੇ ਬੰਦੇ ਨੇ ਫੋਨ ਵੀ ਕੀਤਾ ਸੀ।
ਉਸਤਾਦ, ਸੌਖੀ ਇੱਧਰ ਨੂੰ ਸੁੰਘਦੀ ਐ।
ਇੱਧਰ ਦੇਖ ਤਾਂ ਸਹੀ ਤੂੰ ਕਿਹੜਾ, ਇੱਕ ਵਾਰ ਦੇਖ ਤੇ ਲੈ। ਕੋਈ ਬਿੱਲਾ ਬੁੱਲਾ ਹੈ ਰਹਿੰਦਾ ਇੱਧਰ ਕੋਈ ਬਿੱਲਾ ਬੁੱਲਾ?
ਓਏ ਇੱਧਰ ਦੇਖੋ ਬਿੱਲਾ ਕੋਈ ਇੱਧਰ ਵੀ ਹੋਊਗਾ,
ਉਸਤਾਦ, ਖਿੱਚਦੀ ਐ।
ਆ ਦੇਖ ਨਾ ਕਿਰਾ ਕਿਤੇ ਇੱਥੇ ਕੋਈ ਬਿੱਲਾ ਬੁੱਲਾ ਬੈਠਾ ਹੁੰਦਾ ਆ, ਮਾਰ ਛੱਡਣਾ, ਇੱਥੇ ਹੀ ਗੱਲ ਬਣ ਜਾਣੀ ਹੈ।
ਬਿੱਲਾ ਕੋਈ ਇੱਧਰ ਵੀ ਹੋਊਗਾ। ਟੱਪਣ ਨਹੀਂ ਦੇਣਾ ਬਿੱਲਾ, ਜੇ ਕਿਤੇ ਮਿਲ ਵੀ ਗਿਆ ਤਾਂ।
ਲੱਗਦਾ ਨਹੀਂ ਮੈਨੂੰ ਇੱਥੇ ਕੋਈ ਬਿੱਲਾ ਬੁੱਲਾ ਅੱਜ ਆਉਣਾ ਹੀ ਹੈ, ਹੱਥ ਨਹੀਂ ਆਉਣਾ ਮੈਨੂੰ ਲੱਗਦਾ।
ਉਸਤਾਦ,
ਇੱਥੇ ਤਾਂ ਕੋਈ ਬਿੱਲਾ ਨਹੀਂ ਹੈਗਾ। ਚਲੋ ਅੱਗੇ ਚੱਲਦੇ ਆਂਗੇ,
ਚੱਲ
ਇੱਧਰ ਦੇਖ,
ਜੇ ਘਰ ਹੈਗੇ ਹੈਗੇ ਆਪਾਂ ਉੱਧਰ ਜਾਵਾਂਗੇ ਅੱਜ। ਚਲੋ ਚਲੋ ਛੇਤੀ ਚਲੋ, ਮੌਸਮ ਵੀ ਖਰਾਬ ਹੋਈ ਜਾਂਦਾ, ਬਿੱਲਾ ਜ਼ਰੂਰ ਫੜ ਕੇ ਲੈ ਕੇ ਜਾਣਾਗਾ ਆਪਾਂ।
ਬਿੱਲਾ ਤਾਂ ਅੱਜ ਨਹੀਂ ਛੱਡਦੇ ਉਸਤਾਦ। ਉਸਤਾਦ, ਤੇਰਾ ਏਡਾ ਲੰਮਾ ਕੰਧ ਆ ਤੇ ਤੂੰ ਕੰਧਾਂ ਉੱਤੋਂ ਦੀ ਵੇਖ ਲੈ।
ਤੂੰ ਤਾਂ ਬਿੱਲਾ ਯਾਰ ਦੂਰੋਂ ਹੀ ਦੇਖ ਲਿਆ ਕਰ, ਤੈਨੂੰ ਦਿਖਦਾ ਨਹੀਂ, ਕਾਹਦਾ ਉਸਤਾਦ ਹੈ ਤੂੰ। ਮੈਂ ਦੇਖ ਕੇ ਆਉਣਾਗਾ ਇੱਧਰ ਜੇ ਕੋਈ ਬਿੱਲਾ ਹੋਇਆ ਤਾਂ।
ਠੀਕ ਹੈ ਬਾਈ ਜੀ, ਅਸੀਂ ਇਹਨੇ ਇੱਧਰ ਦੇਖਦੇ ਆ ਕਿਤੇ।
ਜੇ ਬਾਈ ਬਿੱਲਾ ਮਿਲ ਗਿਆ ਤਾਂ ਮੈਨੂੰ ਦੱਸ ਦੀ।
ਉੱਧਰ ਜਾ ਕੇ ਦੇਖ ਕੇ ਆਉਣਾਗਾ ਮੈਂ, ਇੱਧਰ ਦੀ ਜਾਣਾਗਾ ਅੱਗੇ।
ਠੀਕ ਹੈ ਬਾਈ।
ਕੁਛ ਨਾ ਕੁਛ ਬਿੱਲਾ ਫੜ ਛੱਡਾਂਗੇ ਆਪਾਂ।
ਉਸਤਾਦ ਯਾਰ ਮੈਨੂੰ ਕਿਹੜਾ ਤੂੰ ਕੱਚਾ ਬੰਦਾ ਲੱਗਦਾ ਹੈਗਾ, ਕਿਹੜਾ ਇੱਧਰ
ਉਸਤਾਦ ਸੈਫੀ ਨੂੰ ਮੂਹਰੇ ਕਰਨ ਦੇ ਮਾੜਾ ਜਾ।
ਹੋਊਗਾ ਪੱਕਾ ਬਿੱਲਾ।
ਉਸਤਾਦ ਸੈਫੀ ਨੂੰ ਮੂਹਰੇ ਕਰਤਾ ਆਪਾਂ।
ਇੱਥੇ ਰੱਖ ਦੇ, ਇੱਥੇ ਰੱਖ ਦੇ ਇਹ ਤੇ ਫਿਰ ਇਧਰੋਂ ਆਏ ਹੋ ਜਾ। ਦੇਖੀ ਉਸਤਾਦ ਦਾ ਕਮਾਲ ਦੇਖੀ ਤੂੰ।
ਮੈਨੂੰ ਲੱਗਦਾ ਨਹੀਂ ਵੀ ਇਹ ਕੁੱਤਾ ਬਿੱਲਾ ਫੜੂਗਾ।
ਉਸਤਾਦ ਇਹ ਤੇ ਬਿੱਲੇ ਨੂੰ ਜੱਫ ਲਾ ਦੂ, ਜੱਫ ਲੋਕ ਲਾ ਦੂ, ਲੋਕ।
ਇੱਥੇ ਰੁਕ, ਇੱਧਰ ਦੇਖਣ ਦੇ, ਇੱਧਰ ਦੇਖਣ ਦੇ।
ਚੱਲ ਸੈਫੀ ਚੱਲ, ਦਿਖਾ ਆਪਣਾ ਕਮਾਲ ਤੂੰ ਸੈਫੀ।
ਨੂੰ ਭੇਜ ਤਾਂ ਦੇਖੀ ਫਿਰ ਉਸਤਾਦ ਦਾ ਅੱਜ।
ਚੱਲ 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 ਸੈਫੀ ਜਾਂਦੀ ਆ ਤਾਂ।
ਉਹ ਜਿਹੜੇ ਹਿਸਾਬ ਨਾਲ ਇਹਦਾ ਮੂੰਹ ਆ, ਮੈਨੂੰ ਐ ਲੱਗਦਾ ਵੀ ਬਿੱਲਾ ਹੀ ਨਾ ਖਾ ਜੇ ਕਿਤੇ ਬਿੱਲਾ।
ਚੱਲ ਸੈਫੀ ਭਾਲ ਭਾਲ ਭਾਲ, ਲੈ ਬਾਸ਼ਨਾ ਸੈਫੀ, ਲੈ ਲਾ ਲੈ ਲਾ ਬਾਸਨਾ ਲੈ ਲਾ
ਇਹਨੇ ਗੱਲ ਮੈਨੂੰ ਇਹੀ ਲੱਗਦੀ ਏ।
ਚਲੋ ਯਾਰ ਇੱਥੇ ਕੋਈ ਬਿੱਲਾ ਨਹੀਂ ਹੈਗਾ।
ਸੈਫੀ।
ਚਲੋ ਅੱਗੇ ਚੱਲਦੇ ਆ ਯਾਰ, ਇੱਥੇ ਬਿੱਲਾ ਹੈ ਨਹੀਂਗਾ ਕੋਈ।
ਚੱਲ ਸੈਫੀ ਚੱਲ, ਅੱਜ ਬਿੱਲਾ ਖਵਾ ਦੇ ਮੈਨੂੰ।
ਚਲੋ ਫਿਰ ਉੱਧਰ ਚੱਲਦੇ ਆ, ਹੋਰ ਦੇਖਦੇ ਆ ਜਾ ਕੇ ਬਿੱਲਾ।
ਚੱਲ ਚੇਲੇ
ਮੀਂਹ ਵੀ ਥੋੜਾ ਜਿਹਾ ਪੈ ਕੇ ਹਟ ਗਿਆ ਤੇ ਬਿੱਲਾ ਪਤਾ ਨਹੀਂ ਮਿਲੂ ਕਿ ਨਾ ਅੱਜ। ਕੋਈ ਇਹਨੂੰ ਅੱਗੇ ਲੈ ਕੇ ਚਲੋ ਅੱਗੇ ਚੱਲਦੇ ਆ ਲੈ ਕੇ, ਉੱਧਰ ਦੇਖਦੇ ਆਂਗੇ ਬਿੱਲਾ ਅੱਗੇ ਮਿਲੂਗਾ ਕੋਈ।
ਸੈਫੀ ਇੱਧਰ ਆ ਜਾ। ਸੈਫੀ ਨੇ ਭਜਾ ਭਜਾ ਕੇ ਭੁੱਖ ਲਵਾਤੀ। ਉਸਤਾਦ ਛੇਤੀ ਚੱਲੋ।
ਬਿੱਲੇ ਦੀਆਂ ਬੁੜੀਆਂ ਮਗਰ ਪੁਗਾਉਂਗੇ ਮੈਨੂੰ ਲੱਗਦਾ, ਉਹ ਪਿੰਡ ਵਾਲੀ ਕਰੋਗੇ ਅੱਜ ਫੇਰ। ਚਲੋ ਯਾਰ ਜਲਦੀ ਚਲੋ, ਹੌਲੀ ਬਾਹਲਾ ਤੁਰਦੇ ਹੋ ਇੱਕ ਤਾਂ ਤੁਸੀਂ।
ਹੌਲੀ ਉਸਤਾਦ ਤੁਰਦਾ ਹੌਲੀ, ਉਹ ਕਹਿੰਦਾ ਬਿੱਲੇ ਮਾਰੇ ਨੇ।
ਤੁਸੀਂ ਬਿੱਲਾ ਲੈ ਕੇ ਜਾਓਗੇ ਕਿ ਨਾ ਅੱਜ?
ਲੱਗਦਾ ਨਹੀਂ ਮੈਨੂੰ ਤੁਸੀਂ ਉਸਤਾਦ ਮੰਨਦੇ ਹੋ ਮੈਨੂੰ। ਉਸਤਾਦ ਦੇ ਕਾਰਨਾਮੇ ਬਹੁਤ ਸੀ ਪਹਿਲਾਂ, ਤੁਸੀਂ ਉਸਤਾਦ ਫੇਲ ਕਰਦੇ।
ਕਿਹੜਾ ਉਸਤਾਦ ਹੈ ਯਾਰ, ਤੂੰ ਵੀ ਗੱਲਾਂ ਨਹੀਂ ਲੱਗਦਾ ਮੈਨੂੰ।
ਤੂੜੀ ਵਾਲਾ ਪਿਆ ਗਾ ਇੱਥੇ, ਦੇਖ ਬਿੱਲਾ ਕਿਤੇ।
ਓਏ ਇੱਥੇ ਕਿਹੜਾ ਬਿੱਲਾ ਹੋਣਾ, ਮੈਨੂੰ ਲੱਗਦਾ ਨਹੀਂ ਹੈਗਾ ਇੱਥੇ।
ਸੈਫੀ ਚੱਲ ਤੂੰ ਤੇ ਚੱਲ, ਕੋਈ ਕਰਦੇ ਮਦਦ ਅੱਜ, ਖਵਾ ਦੇ ਬਿੱਲਾ ਕੋਈ।
ਕਿੱਥੇ
ਦੇਖ ਉਸਤਾਦ ਤਾਹਾਂ ਵੇਖ।
ਇੱਥੇ ਕੋਈ ਬਿੱਲਾ ਨਹੀਂ ਲੱਗਦਾ ਮੈਨੂੰ।
ਚੱਲ ਫਿਰ ਉਸਤਾਦ ਮੈਨੂੰ ਲੱਗਦਾ ਤੁਸੀਂ।
ਚਲੋ ਯਾਰ ਅੱਗੇ ਚੱਲ ਕੇ ਦੇਖਦੇ ਆਂ।
ਚੱਲ ਉਸਤਾਦ,
ਅੱਜ ਤਾਂ ਇਹਨੇ ਵੀ ਕੋਈ ਕੰਮ ਨਹੀਂ ਕੀਤਾ, ਐਵੇਂ ਦੋਸਤ ਦੇ ਸਿਰ ਆਸਾਨ ਕਰਾਇਆਗਾ ਕੱਲਾ, ਇਹਨੇ ਵੀ ਕੋਈ ਬਿੱਲਾ ਨਹੀਂ ਫੜਿਆ ਅੱਜ।
ਇਹ ਮੈਨੂੰ ਲੱਗਦਾ ਨਹੀਂ ਬਿੱਲਾ ਫੜਨ ਵਾਲੀ।
ਕਿੱਥੇ ਫੜਦੀ ਐ, ਕਿੱਥੇ ਫੜਦੀ ਐ ਇਹ ਸੈਫੀ?
ਸੈਫੀ ਕਿੱਥੇ ਫੜ ਗਈ?
ਸੈਫੀ।
ਉਸਤਾਦ ਤੇਰੇ ਤੇ ਮੈਨੂੰ ਮਾਣ ਸੀਗਾ ਵੀ ਤੂੰ ਕੋਈ ਬਿੱਲਾ ਬੁੱਲਾ ਮਾਰੇਗਾ ਜ਼ਰੂਰ, ਪਰ ਤੈਨੂੰ ਤਾਂ ਪਤਾ ਹੀ ਨਹੀਂ ਹੈਗਾ ਕੋਈ ਕਾਹਦਾ ਉਸਤਾਦ ਹੈ ਤੂੰ।
ਓਏ ਕਲਾਕਾਰ ਕੀ ਕੀ ਕਰੇ, ਕੀ ਕਰੇ ਉਸਤਾਦ ਕੱਲਾ।
ਪਤਾ ਨਹੀਂ ਕਿਹਨੇ ਬਣਾਤਾ ਉਸਤਾਦ ਤੈਨੂੰ। ਚਲੋ ਇੱਧਰ ਦੇਖਦੇ ਆਂ ਆਪਾਂ, ਬਿੱਲਾ ਇੱਕ ਇੱਧਰ ਹੋ ਸਕਦਾ ਪੱਕਾ, ਇੱਧਰ ਤੂੜੀ ਵਾਲਾ ਕਮਰਾ ਪਾਇਆ ਹੋਇਆਗਾ।
ਸੈਫੀ ਇੱਧਰ ਆ ਜਾ ਇੱਧਰ।
ਚੱਲ ਚੇਲਿਆ ਚੱਲ,
ਇੱਧਰ ਚੱਲਦੇ ਆਂ, ਲੈ ਕੇ ਆ ਆਪਣੀ ਸੈਫੀ ਨੂੰ। ਮੈਂ ਦੇਖਾਂ ਪਹਿਲਾਂ ਅੰਦਰ ਵੜ ਕੇ, ਅੱਜ ਨਹੀਂ ਮੈਂ ਲੰਘਣ ਦਿੰਦਾ। ਜਾਂ ਤਾਂ ਤੂੰ ਗੇਟ 'ਚ ਖੜ ਜਾ ਉਸਤਾਦ, ਤੂੰ ਕੋਈ ਬਿੱਲਾ ਨਹੀਂ ਮਾਰਦਾ ਯਾਰ, ਇੱਥੇ ਖੜ ਜਾ।
ਉਸਤਾਦ ਨੂੰ ਜਾਣ ਦੇ ਫਿਰ ਤੂੰ ਅੱਜ, ਫਿਰ ਤੂੰ ਵੇਖਦਾ ਜਾਈਂ ਕਮਾਲ, ਵੇਂਦਾ ਜਾਈਂ ਫਿਰ ਤੂੰ ਉਸਤਾਦ ਦਾ ਕਮਾਲ ਤੇ ਵੇਖੀ ਤੂੰ ਫਿਰ ਕੀ ਬਣਦੀ ਏ।
ਤੂੰ ਦੇਖ ਲੈ ਫਿਰ ਅੱਜ ਪਤਾ ਲੱਗ ਜੂਗਾ ਉਸਤਾਦ ਦਾ। ਜੇ ਬਾਹਰ ਆਉਣ ਲੱਗੇ ਤਾਂ ਮੈਂ ਮਾਰੂਗਾ ਆਪੇ ਇੱਧਰ।
ਲੈ ਤੂੰ ਸੈਫੀ ਨੂੰ ਲੈ ਕੇ ਆ ਫਿਰ ਕਰਾਂ।
ਸੈਫੀ ਨੂੰ ਨਹੀਂ ਯਾਰ, ਤੂੰ ਦੇਖ ਕਾਹਦਾ ਉਸਤਾਦ ਹੈ ਤੂੰ, ਡੰਡੇ ਨਾਲ ਬਿੱਲਾ ਨਹੀਂ ਮਾਰ ਸਕਦਾ।
ਕੋਈ ਬਿੱਲਾ ਬੁੱਲਾ ਕਿਧਰੇ ਚਿਮਟੀ ਨਾ ਜਾਵੇ ਗਾਲ ਨੂੰ, ਕਿਧਰੇ ਕਿਤੇ ਕੋਈ ਪੁੱਠੇ ਹੀ ਸਿਆਪਾ ਲੈ ਲਈਏ।
ਦੇਖ ਲੈ ਉਸਤਾਦ, ਇੱਧਰ ਵੀ ਹੋ ਸਕਦੀ ਆ, ਮੈਨੂੰ ਲੱਗਦਾ ਹੈਗਾ ਕਿਤੇ ਹੋਊਗਾ ਪੱਕਾ ਇੱਥੇ।
ਲੱਗਦਾ ਨਹੀਂ ਮੈਨੂੰ ਇੱਥੇ ਬਿੱਲਾ ਹੋਊਗਾ।
ਉਸਤਾਦ ਇੱਥੇ ਤਾਂ ਕੋਈ ਨਹੀਂ ਹੈਗਾ। ਉੱਪਰ ਦੇਖੀਏ, ਸੈਫੀ ਨੂੰ ਸੱਦੀਏ ਬਾਹਰ।
ਲੈ ਸੈਫੀ ਨੂੰ ਲੈ ਕੇ ਆ ਫਿਰ,
ਸੈਫੀ ਨੂੰ ਲੈ ਕੇ ਆਉਣਾ ਮੈਂ, ਸੈਫੀ ਨੂੰ ਲੈ ਕੇ ਆ। ਓਏ ਤੂੰ ਮੋਟਿਆ ਜਿਹਾ ਇੱਥੇ ਬੈਠਾ ਕੀ ਕਰਦਾਗਾ?
ਲੈ ਕੇ ਆ ਸੈਫੀ ਨੂੰ ਲੈ ਕੇ ਆ ਕਰਾਂ,
ਇਹਨੂੰ ਡਿੱਕੀ ਆ ਨਾ ਤੂੰ, ਉਧਰ ਲੈ ਕੇ ਜਾ।
ਉੱਧਰ ਨੂੰ ਭਾਈਦਾ ਤੇ ਮੈਂ ਸੁੰਘ ਦੇਣਾ ਸੀ ਬਿੱਲਾ।
ਜੇ ਸਾਡੇ ਬਿੱਲਾ ਅੰਦਰ ਦੰਦ ਮੰਨੇਗਾ ਤੇ ਫੇਰ ਨਹੀਂ ਕਰਦੇ।
ਸੈਫੀ ਨੂੰ ਲੈ ਕੇ ਆ। ਤੂੰ ਵੇਖੀ ਜਾਈਂ ਫਿਰ ਅੱਜ ਉਸਤਾਦ ਦਾ ਕਮਾਲ
ਲੈ ਕੇ ਜਾ ਇੱਧਰ
ਸੈਫੀ ਦੇਖ ਸੁੰਘ ਕਿਤੇ ਬਿੱਲਾ ਬੁੱਲਾ ਹੈ ਕਿ ਨਹੀਂ।
ਵੇਖੀ ਤੂੰ। ਤੂੰ ਬੈ ਸੈਫੀ ਨੂੰ ਲੈ ਕੇ ਚੱਲ ਅੰਦਰ ਤੇ ਦੇਖੀ ਉਸਤਾਦ ਦਾ ਕਮਾਲ ਦੇਖੀ ਫਿਰ।
ਅੰਦਰ ਦੇਖ
ਉਹ ਉਸਤਾਦ ਡਿੱਗ ਪਏ ਸੀ ਉਸਤਾਦ, ਕਿਹੜੀ ਆ ਉਹ ਆ ਯਾਰ ਉਸਤਾਦ।
ਉਹ ਚੇਲਿਆ ਹੌਲੀ ਹੌਲੀ, ਉਹ ਚੇਲਿਆ ਦੇਖ ਕੇ ਤੁਰਨਾ,
ਕਿੰਨੇ ਬਿੱਲੇ ਫੜੋਗੇ ਯਾਰ, ਮੈਨੂੰ ਪਾਰਟੀ ਬਦਲਣੀ ਪਊਗੀ ਲੱਗਦਾ।
ਪਾਰਟੀ ਕੀ ਉਸਤਾਦ, ਕੁੱਤੀ ਬਦਲਣੀ ਪਊ ਮੈਨੂੰ ਲੱਗਦਾ, ਸੁੰਘਦੀ ਨਹੀਂ ਕੁਛ।
ਕੁੱਤੀ ਦਾ ਜਿੱਡਾ ਮੂੰਹ ਆ, ਮੈਨੂੰ ਐ ਲੱਗਦਾ ਵੀ ਬਿੱਲਾ ਇਹੀ ਨਾ ਖਾ ਜੇ ਕਿਤੇ, ਆਪਣੇ ਜੋਗਰਾ ਤਾਂ
ਤੇ ਜੇ
ਸੁੰਘ
ਬਚਣਾ ਹੀ ਨਹੀਂਗਾ।
ਇਹੀ ਖਾ ਗਈ ਤੇ ਫਿਰ ਆਪਾਂ ਕੀ ਖਾਵਾਂਗੇ?
ਤੇ ਬਿੱਲਾ ਬੁੱਲਾ ਦਿਖਦਾ ਤਾਂ ਮੈਨੂੰ
ਚਲੋ ਯਾਰ, ਇੱਥੇ ਤਾਂ ਬਿੱਲਾ ਹੀ ਹੈ ਨਹੀਂਗਾ, ਛੱਡੋ ਯਾਰ ਇੱਥੇ।
ਲੱਗਦਾ ਨਹੀਂ ਮੈਨੂੰ ਇਹ ਬਿੱਲਾ ਫੜੂਗੀ।
ਚਲੋ ਚਲੋ ਯਾਰ, ਲੈ ਕੇ ਚੱਲੋ, ਮੈਨੂੰ ਬਿੱਲੇ ਤੋਂ ਘੱਟ ਕੁੱਤੀ ਤੋਂ ਜ਼ਿਆਦਾ ਡਰ ਲੱਗਦਾ ਹੈਗਾ।
ਨਹੀਂ ਉਸਤਾਦ, ਇੱਥੇ ਬਿੱਲਾ ਨਹੀਂ ਲੱਗਦਾ ਮੈਨੂੰ। ਚਲੋ ਉਸਤਾਦ, ਇੱਥੇ ਨਹੀਂ ਮਿਲਣਾ ਬਿੱਲਾ।
ਚੱਲ ਚੇਲਿਆ ਆਇਆ, ਚੁੱਕ ਬੋਗਲੀ,
ਅੱਜ ਤਾਂ ਭੁੱਖੇ ਮਾਰੋਗੇ ਯਾਰ ਲੱਗਦਾ ਤੁਸੀਂ ਤਾਂ। ਚਲੋ ਯਾਰ ਉੱਥੇ ਚੱਲਦੇ ਆ ਜਾ ਕੇ, ਉਧਰ ਜਿਹੜੇ ਬੰਦੇ ਨੇ ਫੋਨ ਕੀਤਾ ਸੀ ਵੀ ਸਾਡੇ ਬਿੱਲਾ ਰਹਿੰਦਾ, ਉੱਥੇ ਚੱਲਦੇ ਆਂਗੇ।
ਆਇਆ ਚੇਲਿਆ।
ਇੱਧਰ ਚੱਲਦੇ ਆ ਯਾਰ, ਉਧਰ ਕੀ ਆ? ਇੱਧਰ ਬੰਦੇ ਨੇ ਫੋਨ ਕੀਤਾ ਸੀ ਆਪਾਂ ਨੂੰ, ਕਹਿੰਦਾ ਬਿੱਲਾ ਹੈ, ਓਏ ਬਿੱਲਾ ਰਹਿੰਦਾ ਕਹਿੰਦਾ ਸਾਡੇ ਘਰੇ।
ਉਸਤਾਦ ਸੈਫੀ ਖਿੱਚੀ ਜਾਂਦੀ ਐ ਮੈਨੂੰ ਤਾਂ।
ਉਧਰ ਚੱਲਦੇ ਆ ਆਪਾਂ, ਹੋਰ ਹੀ ਪਾਸੇ ਜਾਈ ਜਾਂਦੇ ਰਹਿਣੇ ਆ।
ਉਹ ਉਸਤਾਦ ਆ ਗਲ ਪਾਤੀ ਮੇਰੇ ਬਲਾ, ਆਹ ਨਾ ਕੋਈ ਬਿੱਲਾ ਮਾਰਦੀ ਐ ਨਾ ਸੁੰਘਦੀ ਐ ਕਿਤੋਂ।
ਤੁਸੀਂ ਦੇਖਦੇ ਜਾਓ ਤੁਸੀਂ, ਤੇਰਾ ਉਸਤਾਦ ਅੱਜ ਨਵਾਂ ਚੇਲਾ ਮਾਰ ਕੇ ਦਿਖਾਊਗਾ ਤੈਨੂੰ ਬਿੱਲਾ।
ਕੋਈ ਗੱਲ ਨਹੀਂ, ਫੇਰ ਕੀ ਗੱਲ ਹੁੰਦੀ ਹੈ ਚੇਲਿਆ।
ਉਸਤਾਦ ਨੇ ਤਾਂ ਕੋਈ ਬਿੱਲਾ ਨਹੀਂ ਖਵਾਇਆ।
ਜਦੋਂ ਉਸਤਾਦ ਦੇ ਹੱਥ ਬਾਜੀ ਆ ਗਈ ਨਾ, ਫੇਰ ਦੇਖੀ ਚੇਲਿਆ ਕੀ ਬਣਦੀ। ਦੇਖਦੇ ਆ ਕੀ ਬਣਦਾ ਏ।
ਚਲੋ ਉਹਨਾਂ ਦਾ ਘਰ ਨੇੜੇ ਹੀ ਆ, ਕਹਿੰਦਾ ਸੀ ਉਹ ਬੰਦਾ, ਕਹਿੰਦਾ ਇੱਥੇ ਹੀ ਹੈਗਾ, ਜਾ ਕੇ ਦੇਖਦੇ ਆਂਗੇ।
ਉਸਤਾਦ ਬਿੱਲਾ ਤਾਂ ਖਵਾ ਦਿਓ ਮੈਨੂੰ ਯਾਰ।
ਓਏ ਖਵਾਵਾਂਗੇ ਯਾਰ, ਤੇਰੇ ਕੋਲੇ ਤੇਰਾ ਕੁੱਤਾ ਹੀ ਨਹੀਂ ਕੰਮ ਦਾ ਹੈਗਾ, ਕੋਈ ਬਿੱਲਾ ਤਾਂ ਫੜ ਹੀ ਸਕਦਾ ਇਹ।
ਤੂੰ ਮੰਗਿਆ ਉਸਤਾਦ ਪੁੱਤਰ ਤਾਂ ਕੋਈ ਮੰਗਿਆ
ਜੱਡਾ ਤੇਰੇ ਕੋਲੇ ਕੁੱਤਾ ਬਿੱਲਾ ਤੈਨੂੰ ਬਚਣਾ ਹੀ ਕੋਈ ਨਹੀਂ।
ਇਹਨੂੰ ਕੀ ਪਤਾ ਸੀ ਯਾਰ ਇਹੋ ਜਿਹਾ ਕੁੱਤਾ ਦੇਊਗਾ ਉਹ।
ਤੇ ਕਿੱਧਰੋਂ ਬਲਾ ਗਲ ਪਾਈ ਐ ਉਸਤਾਦ ਤੈਂ ਯਾਰ।
ਚਲੋ ਚਲੋ।
ਆ ਬੈਠਾ ਬੰਦਾ ਆਪਣਾ, ਇੱਧਰ ਨਹੀਂ ਜਾਣਾ, ਇਹਨੂੰ ਪੁੱਛਦੇ ਆ ਕਿੱਥੇ ਆ ਬਿੱਲਾ। ਤੂੰ ਕਹਿੰਦਾ ਸੀਗਾ ਬਿੱਲਾ ਹੈਗਾ ਇੱਥੇ।
ਦੱਸ ਚੇਲਿਆ।
ਬਿੱਲੇ ਨੇ ਯਾਰ ਦੁਖੀ ਕਰ ਰੱਖਿਆ, ਮੁਰਗੇ ਦੀ ਲੱਤ ਖਾ ਗਿਆ ਇੱਕ ਪਹਿਲਾਂ ਤਾਂ। ਇੱਧਰ ਆ ਬਿੱਲਾ।
ਉਹ ਤੂੰ ਸਾਨੂੰ ਦੱਸ, ਅਸੀਂ ਹੋਰ ਕੀ ਕਰਨਾ ਸੀ, ਤਾਂ ਭੁੱਖੇ ਮਰੀ ਜਾਂਦੇ ਆ ਬਿੱਲਾ ਖਾਣ ਬੰਨਿਓ। ਚੱਲ ਸਾਨੂੰ ਦੱਸ ਕਿੱਥੇ ਹੈਗਾ।
ਸਾਡੇ ਦਾ ਦਸ ਮੁਰਗੇ ਖਾ ਗਿਆ।
ਕਿਹੜੇ ਬਿੱਲੇ ਮਾਰਨਗੇ ਇਹ?
ਆ ਜਾਓ ਵੀ, ਦਿਖਾਵਾਂ ਬਿੱਲਾ ਕਿੱਥੇ ਆ।
ਚਲੋ ਯਾਰ ਚਲੋ ਦੇਖਦੇ ਆ ਕਿੱਥੇ ਆ ਬਿੱਲਾ।
ਉਹ ਤੂੜੀ ਵਾਲੇ ਚ ਲੁੱਕ ਕੇ ਬਹਿ ਜਾਂਦਾ ਯਾਰ।
ਕੋਈ ਗੱਲ ਨਹੀਂ, ਅਸੀਂ ਸੁੱਕਾ ਨਹੀਂ ਜਾਣ ਦਿੰਦੇ ਜੇ ਹੋਇਆ ਤਾਂ।
ਆ ਜਾ ਸੈਫੀ, ਤੂੰ ਇੱਧਰ ਆ ਜਾ।
ਉਸਤਾਦ ਜਾ ਤੂੰ ਪਿੱਛੇ ਹੀ ਰਹਿਣਾ ਹੈਗਾ, ਕਾਹਦਾ ਉਸਤਾਦ ਆ ਤੂੰ?
ਇੱਧਰ ਬੈਠਾ ਯਾਰ ਬਿੱਲਾ।
ਤੂੰ ਬਾਹਰ ਰਹਿ, ਇੱਧਰ ਐ ਨਹੀਂ ਪਤਾ ਬਿੱਲੇ ਦੇ ਭੁਲੇਖੇ ਤੇਰੇ ਵੀ ਡਾਂਗ ਵੱਜ ਸਕਦੀ ਆ ਮੇਰੇ ਤੋਂ।
ਲੈ ਸਾਈਡ ਤੇ ਰਹੀਂ ਕੇਰਾਂ।
ਜਿਹੜੀ ਮੇਰੀ ਨਵੀਂ ਪਾਰਟੀ ਆ ਉਹ ਬਿੱਲਾ ਨਹੀਂ ਜਾਣ ਦਿੰਦੀ ਸੁੱਕਾ।
ਆ ਕੀ ਬੈਠਾ ਹੈ ਚੇਲਿਆ? ਆ ਦੇਖ ਆ ਕੀ ਹੈ।
ਉਹ ਤੂੰ ਦੇਖੀ ਕਿਤੇ ਤੂੜੀ ਦੀ ਢਿੱਗ ਨਾ ਸਿੱਟਦੀ ਉੱਤੇ, ਕਿਹੜਾ ਤੂੰ ਬਿੱਲਾ ਮਾਰੇਗਾ ਮੈਨੂੰ ਦੇਖਣਾ ਪਊ। ਜਾ ਤੇ ਉਸਤਾਦ ਤੇਰਾ ਕੱਦ ਤਾਂ ਐਡਾ ਯਾਰ, ਉੱਪਰ ਦੇਖ ਲੈ ਤੂੰ ਬਿੱਲਾ ਹੈਗਾ ਕਿ ਨਾ।
ਚੇਲਿਆ ਲੱਗਦਾ ਤੇ ਕੁਝ ਨਹੀਂ, ਬਾਕੀ ਦੋਨੋਂ ਉੱਪਰ ਚੁੱਕ ਦਿੰਦਾ ਤੇ ਤੂੰ ਵੇਖ ਲੈ।
ਉਹ ਯਾਰ ਸੈਫੀ ਨੂੰ ਲੈ ਕੇ ਆ ਅੱਗੇ, ਇਹਨੂੰ ਬਾੜਦੇ ਆ ਅੰਦਰ, ਮੈਨੂੰ ਤਾਂ ਦੇਖਿਆ ਨਹੀਂ ਕਿਤੇ ਬਿੱਲਾ।
ਚੱਲ ਸੈਫੀ, ਚੱਲ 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 ਸੈਫੀ।
ਮੈਂ ਇੱਥੇ ਖੜਦਾ, ਜੇ ਬਾਹਰ ਆਉਣ ਲੱਗਿਆ ਤਾਂ ਮੈਂ ਮਾਰੂੰ।
ਇਹ ਸੈਫੀ ਯਾਰ ਕਿ
ਸੈਫੀ ਦੇ ਬਾਹਰ ਕਾਹਦੀ ਕੁੱਤੀ ਇਹ ਸੈਫੀ ਬਾਹਰ ਨੂੰ ਭੱਜੀ ਚੱਲਦੀ ਏ।
ਚਲੋ ਯਾਰ ਪਹਿਲਾਂ ਤਾਂ ਇਹਦਾ ਹੀ ਫਾਹਾ ਵੱਢ।
ਉਸਤਾਦ ਯਾਰ ਇਹਦਾ ਫਾਹਾ ਵੱਢ, ਪਰ ਇੱਕ ਬੰਦਾ ਤਾਂ ਇਹਦੇ ਤੇ ਆ, ਜਿਹੜੇ ਨੇ ਬਿੱਲਾ ਮਾਰਨਾ ਸੀ ਉਹ ਤਾਂ ਇਹਦੇ ਤੇ ਲਾਤਾ ਤੈਂ।
ਹੋਰ ਯਾਰ ਇਹ ਤਾਂ ਕਿਹਦੀ ਕੁੱਤੇ, ਮੈਨੂੰ ਐ ਲੱਗਦਾ ਸੀ ਇਹੀ ਨਾ ਬਿੱਲਾ ਖਾ ਜੇ ਕਿਤੇ, ਕਿਹੜਾ ਖਵਾਊ ਆਪਾਂ ਨੂੰ ਬਿੱਲਾ ਇਹ।
ਓਏ ਇਹਨੂੰ ਫੜਾ।
ਕਾਹਦੀ ਯਾਰ ਪਕਾਈ ਕਰਾਤੀ, ਤੂੰ ਤਾਂ ਕਹਿੰਦਾ ਸੀਗਾ ਬਿੱਲਾ ਗਿਆ ਇੱਥੇ ਤੇ ਬਿੱਲਾ ਤਾਂ ਮਿਲਿਆ ਹੀ ਨਹੀਂ, ਮੈਂ ਤਾਂ ਤੇਰੇ ਕਰਕੇ ਆਇਆ ਸੀਗਾ।
ਬਿੱਲਾ ਭੱਜ ਗਿਆ, ਡਰ ਗਿਆ ਹੁਣ ਇੱਥੋਂ, ਕੁੱਤਾ ਮਗਰ ਪੈ ਗਿਆ ਉਹਦੇ, ਅੱਜ ਭੱਜ ਗਿਆ ਤਾਈ।
ਹੁਣ ਚੇਲਿਆ ਫਿਰ
ਹੁਣ ਫਿਰ ਜਾਂ ਤਾਂ ਸਾਨੂੰ ਕੁੱਕੜ ਦੇ ਦੇ ਯਾਰ, ਪਕਾਈ ਕਰਾਤੀ ਸਾਡੀ ਤੂੰ ਤਾਂ।
ਕੋਕੜੀ ਦੇ ਦੇ ਫਿਰ।
ਕੁੱਕੜ ਦਾ ਕਾਹਨੂੰ ਮਾਰਨਾ ਯਾਰ।
ਦੇਖ ਲੈ ਭਰਾਵਾ ਮਰਜ਼ੀ ਆ ਤੇਰੀ, ਅਸੀਂ ਤਾਂ ਤੇਰੇ ਕਰਕੇ ਆਏ ਸੀਗੇ। ਦੇਖ
ਉਹ ਮੈਨੂੰ ਪਹਿਲਾਂ ਹੀ ਪਤਾ ਸੀ ਕਿਹੜੇ ਬਿੱਲੇ ਮਾਰਨਗੇ ਇਹ।
ਓਏ ਉਸਤਾਦ ਤੇਰੀ ਕਾਹਦੀ ਲਿਹਾਜ਼ ਯਾਰ, ਤੂੰ ਤਾਂ ਅੱਜ ਖਾਲੀ ਮੋੜਤਾ।
ਕੋਈ ਨਾ, ਤੁਹਾਨੂੰ ਮੈਂ ਅੱਗੇ ਲੈ ਕੇ ਚੱਲਦਾ, ਖਾਲੀ ਨਹੀਂ ਲੈ ਕੇ ਜਾਂਦਾ ਮੈਂ ਤੁਹਾਨੂੰ ਅੱਜ।
ਓਏ ਹੁਣ ਕਿੱਥੇ ਚੱਲੀਏ ਫਿਰ?
ਅੱਗੇ ਚੱਲ। ਉਸਤਾਦ ਤੇਰਾ ਕੱਦ ਐਡਾ ਹੈਗਾ ਤੇ ਇੱਧਰ ਦੇਖਣਾ ਤੂੰ ਹੈਗਾ ਕਿ ਨਾ ਇੱਧਰ ਕੋਈ ਬਿੱਲਾ। ਜੇ ਅੱਜ ਬਿੱਲਾ ਨਾ, ਜੇ ਬਿੱਲਾ ਅੱਜ ਨਾ ਮਿਲਿਆ ਤੇ ਤੇਰੀ ਮੁੰਦਰ ਵੇਚ ਕੇ ਮੀਟ ਲੈ ਕੇ ਆਵਾਂਗੇ ਫਿਰ ਅੱਜ।
ਉਸਤਾਦ ਦੇਖ ਲਾ, ਤੇ ਨਾਲੇ ਜੁਗਣੀ ਲੈ ਕੇ ਆਵਾਂਗੇ, ਦੋਨੇ ਵੇਚਾਂਗੇ ਮੁੰਦਰਾਂ ਤੇਰੀਆਂ।
ਦੇਖੀਏ, ਮੈਂ ਤਾਂ ਕਹਿਣਾ ਪਹਿਲੇ ਅੰਦਰ ਆਪਾਂ ਨੂੰ ਮਿਲ ਜੂਗਾ ਬਿੱਲਾ ਕੋਈ।
ਓਏ ਉਸਤਾਦ ਕਰ ਲਾ ਕੋਈ ਕੰਮ, ਉੱਤੋਂ ਦੀ ਵੇਖ ਲਾ।
ਚੱਲ ਚੱਲੇ ਉਸਤਾਦ ਨੂੰ ਆਪਾਂ ਇੱਥੇ ਹੀ ਖੜਾ ਕੇ ਚੱਲਦੇ ਆਂ ਤੇ ਆਪਾਂ ਦੇਖਦੇ ਆਂ ਦੋਨੇ।
ਚੱਲ ਬਗਲੀ ਧਰਨੀ ਪਊ ਫੇਰ ਉਸਤਾਦ।
ਚੱਲਦੇ ਆਂ, ਮੈਨੂੰ ਇਹ ਉਧਰ ਅੰਦਰ ਤੁਸੀਂ ਫੜਾ ਦਿਓ ਸੋਟੀ ਤੇ ਮੈਂ ਟੱਪ ਦਾਂਗਾ ਅੰਦਰ।
ਚੱਲ ਉਸਤਾਦ ਚੱਲ, ਮੈਂ ਤੈਨੂੰ ਸੋਟੀ ਫੜਾਉਣਾਗਾ।
ਦੇਖੀ ਕਿਤੇ ਬਿੱਲੇ ਤੋਂ ਮੇਰੇ ਨਾਲ ਨੌਂਦਰਾ ਮਰਵਾ ਦਿਓ ਤੁਸੀਂ ਇਕੱਲੇ।
ਉਸਤਾਦ ਮੈਂ ਆਉਣਾਗਾ, ਮੈਂ ਆਉਣਾ ਉਸਤਾਦ, ਤੇਰੇ ਨਾਲ ਆ ਮੈਂ ਉਸਤਾਦ।
ਤੂੰ ਮਗਰ ਆ ਜੀ ਨਾਲੇ।
ਉਹ ਕੋਈ ਵੇਂਦਾ ਤੇ ਨਹੀਂ, ਇੱਥੇ ਵੇਖ ਲਓ।
ਉਸਤਾਦ, ਉਸਤਾਦ ਚੜਿਆ ਨਹੀਂ ਜਾਂਦਾ ਉਸਤਾਦ।
ਰੌਲਾ ਨਾ
ਉਸਤਾਦ ਖਿੱਚ ਲੈ ਤੂੰ,
ਮੈਂ ਦੇਖ ਕੇ ਆਉਣਾ ਗਾ ਅੱਗੇ।
ਉਸਤਾਦ ਖਿੱਚ ਲੈ ਮੈਨੂੰ ਵੀ ਲੈ ਚੱਲ।
ਕਿਹੜਾ ਚੜੇਗਾ ਤੇ ਤੋਂ ਕੰਧ ਤਾਂ ਟੱਪੀ ਨਹੀਂ ਆਉਂਦੀ, ਬਿੱਲਾ ਕਿੱਥੋਂ ਮਾਰ ਦੇਗਾ?
ਓਏ ਉਤਰਿਆ
ਉਸਤਾਦ ਮੇਰੀ ਨਿਗਾਹ ਤੇਰੇ 'ਚ।
ਓਏ ਆ ਜਾ ਥੱਲੇ, ਆ ਜਾ ਤੂੰ,
ਮੈਂ ਜਾ ਕੇ ਦੇਖ ਕੇ ਆਉਣਾ ਗਾ ਇੱਕ ਵਾਰ।
ਉਹ ਉਸਤਾਦ 'ਚ ਨਿਗਾਹ ਰੱਖਣ ਦੇ ਮੈਨੂੰ, ਕਿਤੇ ਬਿੱਲਾ ਨੌਂਦਰਾ ਮਾਰ ਜੇ ਉਸਤਾਦ ਦੇ।
ਵੇਖ ਲੈਣ ਦੇ ਮੈਨੂੰ। ਚੇਲੇ, ਕੋਈ ਗੱਲਬਾਤ ਤੇ ਸੁਣਾ।
ਮਿਲਿਆ ਕੋਈ ਉਸਤਾਦ ਜਾਨਵਰ?
ਕੋਈ ਨਹੀਂ ਮਿਲਿਆ ਯਾਰ, ਤੈਥੋਂ ਕੰਧ ਤਾਂ ਟੱਪੀ ਨਹੀਂ ਜਾਂਦੀ, ਤੂੰ ਕਾਹਦਾ ਯਾਰ ਬਿੱਲੇ ਫੜੇਗਾ?
ਆ ਜਾ ਚੇਲਾ ਫਿਰ, ਆ ਜਾ ਬਾਹਰ ਆ ਜਾ।
ਉਸਤਾਦ ਮੇਰੀ ਨਿਗਾਹ ਸੀ ਤੇਰੇ ਤੇ।
ਨਿਗਾਹ ਕੀ ਕਰੂ ਯਾਰ, ਨਿਗਾਹ ਨਾਲ ਥੋੜੀ ਬਿੱਲਾ ਮਰਦਾ ਹੁੰਦਾ, ਬਿੱਲਾ ਸੋਟੀ ਨਾਲ ਮਰਦਾ ਹੁੰਦਾਗਾ।
ਓਏ ਆਹਾ, ਓਏ ਬਿੱਲਿਆਂ ਵਾਲੇ ਫਿਰਦੇ ਹੈਗੇ ਲੋਕਾਂ ਦੀਆਂ ਕੰਧਾਂ ਟੱਪਦੇ। ਆਪਾਂ ਮੈਂਬਰ ਸਰਪੰਚ ਨੂੰ ਇਤਲਾਹ ਦੇ ਕੇ ਆਈਏ। ਆ ਜਾ, ਆ ਜਾ,
ਚੱਲ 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 ਚੱਲ।
ਚਲੋ ਚੱਲਦੇ ਆਂ ਯਾਰ, ਅੰਦਰ ਤਾਂ ਕੋਈ ਬਿੱਲਾ ਨਹੀਂ ਸੀਗਾ, ਹੋਰ ਦੇਖਦੇ ਆਂ ਜਾ ਕੇ ਕਿਤੇ।
ਅੱਜ ਕੱਚਾ ਕੱਤਤਾ ਉਸਤਾਦ ਤੂੰ ਤਾਂ।
ਉਹ ਯਾਰ ਮੈਂ ਕੀ ਕਰਾਂ ਹੁਣ ਜਦੋਂ ਉਸਤਾਦ ਹੀ ਨਹੀਂ ਕੋਈ ਬਿੱਲਾ ਫੜਦਾ, ਮੈਂ ਤਾਂ ਤੁਹਾਡੇ ਨਾਲ ਪੰਗਾ ਲੈ ਲਿਆ ਤੁਹਾਡੀ ਪਾਰਟੀ ਚ ਆ ਕੇ।
ਆ ਜਾ, ਆ ਜਾ, ਦੱਸੀਏ ਛੇਤੀ ਦੇ ਨਾਲ ਚੱਲ ਕੇ, ਨਹੀਂ ਪਤਾ ਉਹ ਇਹਨਾਂ 'ਚ ਟੱਪ ਜਾਣ।
ਚੱਲ ਚੱਲ ਚੱਲ।
ਹੈਂ, ਹੋਰ ਇਹ ਬਾਹਲਾ ਆਉਣ ਲੱਗ ਰਿਹਾ pinda ਚ, ਚੋਰੀਆਂ ਚੂਰੀਆਂ ਹੀ ਮੈਨੂੰ ਲੱਗਦਾ ਇਹੀ ਕਰਦੇ ਹੈਗੇ।
ਤੰਨੇ ਨੇ ਉਹ। ਹਾਂ ਹਾਂ, ਬਾਹਲਾ ਆਉਂਦੇ ਪਿੰਡਾਂ ਚ ਤਾਂ ਇਹ।
ਆ ਜਾ, ਆਪਾਂ ਛੇਤੀ ਚੱਲ ਕੇ ਦੱਸਗੇ ਉਹਨੂੰ।
ਸਰਪੰਚ ਆ ਯਾਰ, ਆਹ ਗਲੀ ਤਾਂ ਪੱਕੀ ਕਰਾ ਯਾਰ।
ਗਲੀ ਦਾ ਕਰਾ ਦਾਂਗੇ ਮੈਂਬਰਾ, ਤੁਸੀਂ ਸਾਥ ਦਿਓ ਮੇਰਾ, ਨਾਲ ਲੱਗੋ ਸਾਰੇ।
ਆਸ ਤਾਂ ਦੇ ਦਾਂਗੇ, ਇਹ ਗੁਰੂ ਘਰ ਨੂੰ ਜਾਂਦੀ ਹੈ ਯਾਰ, ਇਹ ਤਾਂ ਪੱਕੀ ਕਰਾਉਣੀ ਪਊ ਆਪਾਂ ਨੂੰ।
ਹਾਂ, ਇਹ ਜੀ ਸਾਹਿਬ ਨਾਲ ਗੱਲ ਹੋਈ ਸੀ ਮੇਰੀ, ਜੀ ਸਾਹਿਬ ਕਹਿੰਦੇ ਸੀ, ਕਹਿੰਦੇ ਬਣਵਾ ਦਾਂਗੇ ਇਹ ਆਪਾਂ।
ਅੱਛਾ, ਬਣਵਾ ਦੇ ਯਾਰ, ਇਹਦਾ ਆਪਾਂ ਨੂੰ ਵਧੀਆ ਸੈੱਟ ਹੋ ਜੇ ਕੰਮ ਯਾਰ, ਗੁਰੂ ਘਰ ਨੂੰ ਜਾਂਦੇ ਆ ਬੰਦੇ ਯਾਰ।
ਕੋਈ ਕੋਈ ਗੱਲ ਨਹੀਂ, ਕਰਾ ਦਾਂਗੇ, ਛੇਤੀ ਕਰਾ ਦਾਂਗੇ। ਗੱਲ ਹੋ ਗਈ ਮੇਰੀ, ਇਹ ਪਾਸ ਹੋ ਰਹੀ ਹੈ ਗਲੀ, ਜਲਦੀ ਤੋਂ ਜਲਦੀ ਬਣ ਜੂਗੀ।
ਹੋਰ ਮੈਂਬਰ ਸਰਪੰਚ ਵਧੀਆ ਘਰੀ ਮਿਲ ਗਏ। ਉੱਥੇ ਆਪਣੇ ਉਧਰ ਗਲੀਆਂ 'ਚ ਬਿੱਲਿਆਂ ਵਾਲੇ ਫਿਰਦੇ ਆ, ਲੋਕਾਂ ਦੀਆਂ ਕੰਧਾਂ ਟੱਪਦੇ, ਤੇ ਆਪਾਂ ਨੂੰ ਉਹ ਦੇਖਣੇ ਪੈਣਗੇ ਜਾ ਕੇ, ਕਿਤੇ ਭੱਜ ਭੁੱਜ ਵੀ ਨਾ ਜਾਣ।
ਕਿਸੇ ਦਾ ਸਮਾਨ ਤਾਂ ਨਹੀਂ ਚੋਰੀ ਕਰਕੇ ਲੈ ਗਏ?
ਸਮਾਨ ਆਪਾਂ ਨੂੰ ਕੋਈ ਜੇ ਸਮਾਨ ਦਾ ਵੀ ਜੇ ਕੋਈ ਪਤਾ ਲੱਗ ਗਿਆ, ਆਪਾਂ ਨੂੰ ਕੋਈ ਐਕਸ਼ਨ ਲੈਣਾ ਪਊ। ਆਪਾਂ ਜਾ ਕੇ ਦੇਖਦੇ ਆ ਪਹਿਲਾਂ, ਉਹ ਭੱਜ ਨਾ ਜਾਣ।
ਕੰਧਾਂ ਟੱਪੀ ਜਾਂਦੇ ਸੀ ਉਹ।
ਕਿਹਦੀ ਕਿਹਦੀ ਗੱਲ?
ਕੰਧਾਂ ਟ ਕਿਸੇ ਦੀ ਕੰਧ ਟੱਪੀ ਜਾਂਦੀ ਉਹ ਬਾਗਲ ਦੀ। ਆਜੋ ਆਜੋ, ਚੱਲੀਏ, ਦੇਖ ਕੇ ਆਈਏ।
ਚਲੋ ਵੇਖ ਕੇ।
ਚਲੋ ਆਜੋ ਆਜੋ ਆਜੋ, ਹੋਰ ਆਜੋ, ਦੇਖ ਕੇ ਆਈਏ।
ਚੱਲਦਾ ਚੱਲਦੇ ਆ ਫਿਰ। ਆਏ।
ਉਸਤਾਦ, ਆਪਾਂ ਇੱਧਰ ਨੂੰ ਨਾ ਚੱਲੀਏ। ਚੱਲਾਂਗੇ, ਚੱਲਾਂਗੇ, ਕੋਈ ਗੱਲ ਨਹੀਂ, ਜਾ ਕੇ ਦੇਖਦੇ ਆਂਗੇ।
ਆ ਆਉਂਦੇ ਆ ਸਰਪੰਚ ਸਾਹਿਬ ਉਹ ਬੰਦੇ।
ਮੈਂ ਕਹਿੰਦਾ ਇੱਧਰ ਖੁੱਲ੍ਹਾ।
ਇਹ ਤਿੰਨ ਬੰਦੇ ਸੀ, ਇਹ ਦੋ ਰਹਿ ਗਏ।
ਆਹ ਬੰਦੇ ਸੀ ਉਦੋਂ?
ਹਾਂ, ਤਿੰਨ ਬੰਦੇ ਸੀ, ਇਹ ਦੋ ਰਹਿ ਗਏ ਹੁਣ।
ਕੀ ਕੌਣ ਆ ਗਏ?
ਆਹੋ, ਕਿਹਦੀਆਂ ਕੰਧਾਂ ਟੱਪਦੇ ਸੀ ਤੁਸੀਂ?
ਨਾ ਜੀ, ਅਸੀਂ ਤਾਂ ਕਿਸੇ ਦੀਆਂ ਕੰਧਾਂ ਨਹੀਂ ਟੱਪੇ, ਅਸੀਂ ਤਾਂ ਉਧਰੋਂ ਆਏ ਆ, ਪਿੱਛੋਂ ਬਿੱਲਾ ਫੜਨ ਆਏ ਸੀਗੇ, ਅਸੀਂ ਤਾਂ ਕੁਝ ਨਹੀਂ ਫੜਿਆ।
ਆਹ ਦੇਖਾ ਲਾਂਬਾ ਲੈ ਕੇ ਆਏ, ਕਹਿੰਦੇ ਕੰਧਾਂ ਟੱਪੀ ਜਾਂਦੇ ਸੀ
ਹਾਂ, ਟੱਪੀ ਜਾਂਦੇ ਇਹਨਾਂ ਦੀਆਂ।
ਨਹੀਂ ਜੀ, ਨਹੀਂ ਜੀ, ਕੁਝ ਨਹੀਂ ਸਾਡੇ ਕੋਲ ਤਾਂ, ਦੇਖ ਲਓ ਚਾਹੇ।
ਤੁਹਾਡੇ ਘਰਾਂ 'ਚ ਤੁਸੀਂ।
ਚੋਰੀ ਚੋਰੀ ਤਾਂ ਨਹੀਂ ਕਰਕੇ
ਤੁਸੀਂ ਚੋਰੀ ਚਾਰੀ ਕਰੀ ਹੋਊਗੀ?
ਨਹੀਂ, ਚੋਰੀ ਨਹੀਂ ਉਸਤਾਦ, ਸਾਨੂੰ ਤਾਂ ਉੱਥੇ ਬੰਦੇ ਨੇ ਸੱਦਿਆ ਸੀਗਾ, ਸਾਨੂੰ ਬਿੱਲਾ ਫੜਨ ਲਈ ਸੱਦਿਆ ਸੀ ਉੱਥੇ
ਨਹੀਂ ਨਹੀਂ, ਅਸੀਂ ਚੋਰੀ ਨਹੀਂ ਕਰਦੇ ਜੀ।
ਕੋਈ ਬਗਲੇ 'ਚ ਭਾਂਡੇ ਤਾਂ ਨਹੀਂ ਕਿਸੇ ਭਾਂਡੇ ਚੱਕੇ
ਬੰਦੇ।
ਨਹੀਂ ਨਹੀਂ ਨਹੀਂ, ਕੁਝ ਨਹੀਂ
ਹੋਣਗੇ?
ਨਹੀਂ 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 ਉਸਤਾਦ, ਕੁਝ
ਹੈਗਾ ਜੀ ਸਾਡੇ ਕੋਲੇ, ਕੁਝ ਨਹੀਂ ਹੈ।
ਹੋਊਗਾ ਸਮਾਨ, ਮੈਂ ਪਤਾ ਫਰੋਲ ਸਮਾਨ। ਓਏ ਓਏ ਉਹਨਾਂ ਨੂੰ।
ਹਾਂਜੀ ਦੋਸਤੋ, ਤੁਹਾਨੂੰ ਆਪਣੀ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਤੁਸੀਂ ਜਰੂਰ ਦੱਸਿਆ ਕਰੋ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਆਪਣੀ ਇਹ ਵੀਡੀਓ ਮਨੋਰੰਜਨ ਵਾਸਤੇ ਹੁੰਦੀ ਹੈਗੀ ਤੇ ਕਿਸੇ ਦੀ ਭਾਵਨਾ ਵਾਸਤੇ ਨਹੀਂ ਹੈਗੀ ਸਾਡੀ ਇਹ ਵੀਡੀਓ। ਤੇ ਬਾਕੀ ਸਾਨੂੰ ਹੌਸਲਾ ਮਿਲਦਾ ਰਹੂਗਾ, ਤੁਹਾਡੇ ਵਾਸਤੇ ਅਸੀਂ ਨਵੀਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਤੇ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਧੰਨਵਾਦ।